ਤੱਪੜ ਵਾਹਣਾ ਬਾਈ ਬਿਲਕੁਲ ਜਮਾ, ਕੋਈ ਸਪਰਿੰਗਾਂ ਵਾਲੇ ਹਲ ਨਹੀਂ। ਟਰੈਕਟਰ ਲਫਦਾ ਤੁਰਿਆ ਫਿਰਦਾ, ਟਰੈਕਟਰ ਲਫਦਾ, ਮਾਝੇ ਵਾਲਾ ਟਰੈਕਟਰ ਆ। ਲੋ ਬਾਈ ਟਰਾਈ ਟਰਾਈ ਖੁੱਲਾ ਚੈਲੰਜ, ਦੋਵੇਂ ਲੀਵਰ ਥੱਲੇ। ਸਾਡੇ ਕੋਲ ਤਾਂ ਸਪਰਿੰਗਾਂ ਵਾਲੇ ਹਲ ਨਹੀਂ, ਨਾਲੇ ਦੂਜੇ ਆ ਪਨੇਛਰ ਵਾਲਿਆਂ ਦੇ ਕਾਲਜਾ ਖਿੱਚਦੇ ਆ। ਖੁੱਲਾ ਚੈਲੰਜ ਆ ਖੁੱਲਾ, ਜਿਹੜਾ ਵੀ ਛਾਲਾਂ ਛੂਲਾਂ ਜਿਹਾ ਮਾਰਦਾ ਨਾ ਕੋਈ ਸਾਨੂੰ ਐਂ ਦਿਖਾ ਦੇਣੇ ਬਾਈ, ਜਮਾ ਓਕੇ ਆ ਕੰਮ। ਤੇ ਆਪਾਂ ਕੋਈ ਉਹ ਛਾਲਾਂ ਛੂਲਾਂ ਨਹੀਂ ਮਰਵਾਉਣੀਆਂ ਆਪਾਂ ਵੀ ਖੜਾ ਕਰਤਾ। ਹਲ ਦੱਸੋ ਧਰਤੀ ਨਾਲ ਜਾਂਦੇ ਆ ਖੈਂਦੇ ਤੁਰੇ ਹਲ ਮਾਰੋ ਨਿਗਾ ਬਾਈ ਹਲਾਂ ਤੇ, ਓਏ ਮਾਰੋ ਨਿਗਾ, ਮਾਰੋ ਨਿਗਾ, ਮਾਰੋ ਨਿਗਾ, ਦੇਖ ਮਾਰੋ ਨਿਗਾ ਬਾਈ, ਥੱਲੇ ਲਾਈ ਤੁਰੇ ਨਾ, ਥੱਲੇ ਲਾਈ ਜਾਵਾਂ ਝਾਕੋ। ਹਲ ਦੇਖੋ ਜਾਂਦੇ ਬਵੰਜਾ ਦਸ ਟਰੈਕਟਰ ਫੋਰ ਬਾਈ ਫੋਰ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ ਨਾਲ ਜੀ ਤੁਸੀਂ ਦੱਸਣ ਦੀ ਲੋੜ ਨਹੀਂ, ਮਿਸਤਰੀ ਨੇ ਬੂਟਾ ਸਿੰਘ, ਪਿੰਡ ਘੁੰਮਣ ਖੁਰਦ, ਮੇਰੇ ਪਿੰਡ ਤੋਂ ਚਾਚਾ ਜੀ ਨੇ ਆਪਣੇ। ਤੇ ਟਰੈਕਟਰਾਂ ਦਾ ਮੋਡੀਫਾਈ ਕਰਦੇ ਆ, ਟਰੈਕਟਰਾਂ ਦੀ ਮੰਨ ਕੇ ਚੱਲੋ ਵੀ ਪਾਵਰ ਵਧਾਉਂਦੇ ਆ। ਤਾਂ ਅੱਜ ਕੱਲ੍ਹ ਤਕਰੀਬਨ ਹਰ ਖੇਤੀ ਪਾਵਰ ਵਧਾ ਰਹੇ ਹਾਂ ਆਪਾਂ, ਹਰ ਇੱਕ ਭਰਾਈ ਪਾਵਰ ਵਧਾ ਰਹੇ, ਪਰ ਆਪੋ ਆਪਣੇ ਤਰੀਕੇ ਹੁੰਦੇ ਆ। ਅੱਜ ਆਪਣੇ ਕੋਲ ਦੋ John Deere ਨੇ, ਇੱਕ John Deere ਆਹ ਰੂਟਰ ਪੰਪ ਹੀ ਆ ਗਿਆ ਪੰਜਾਹ ਪੰਜਾਹ ਈ, ਤੇ ਉਹ ਮੈਕੋ ਦੇ ਪੰਪ ਚ ਆ ਜੀ ਮਿਸਤਰੀ।
ਹਾਂ, ਮੈਕੋ ਪੰਪ ਜੀ।
ਉਹ ਬਵੰਜਾ ਦਸ ਆ ਗਿਆ ਫੋਰ ਬਾਈ ਫੋਰ। ਤੇ ਆ ਬਾਈ ਭਰਾ ਖੜੇ ਇਹਨਾਂ ਦੇ ਟਰੈਕਟਰ ਆ, ਤੇ ਦੂਰ ਖੜ ਕੇ ਸੰਗਦੇ ਆ ਥੋੜੇ ਜਿਹੇ ਮੁੰਡੇ। ਤੇ ਤੁਹਾਨੂੰ ਬਾਈ ਇਹਨਾਂ ਨਾਲ ਗੱਲਬਾਤ ਕਰਕੇ ਸਾਰੀ ਵੀਡੀਓ ਪਾਵਾਂਗੇ, ਤੇ ਵੀਡੀਓ ਦੇ ਵਿੱਚ ਐ ਨਹੀਂ ਪਤਾ ਜੀ ਖੁੱਲਾ ਚੈਲੰਜ ਵੀ ਕਰਦੀ ਵੀ ਜਿਹੜਾ ਮਰਜ਼ੀ ਦੇਖ ਲੈ, ਕਰ ਹੀ ਦਿੱਤਾ ਯਾਰ, ਛੱਡ ਪਰੇ, ਉਹ ਤਾਂ ਗੱਲ ਨਿਬੜੀ। ਨਾ ਤਾਂ ਅਸੀਂ ਵਾਲੀਆਂ ਛਾਲਾਂ ਜਿਹੀਆਂ ਮਾਰੀਏ, ਨਾ ਟਪੂਸੀਆਂ ਸਾਨੂੰ ਮਾਰਨੀਆਂ ਆਉਂਦੀਆਂ ਗੀਆਂ, ਨਾ ਹੀ ਅਸੀਂ ਬਿੰਦੇ ਬਿੰਦੇ ਵੀਡੀਓ ਪਾਈਏ। ਅਸੀਂ ਤਾਂ ਦੋ ਮਹੀਨੇ ਤੇ ਇੱਕ ਵੀਡੀਓ ਪਾਉਂਦੇ ਹੁੰਦੇ ਆ। ਟਰੈਕਟਰ ਬਥੇਰੇ ਆਉਂਦੇ ਆ, ਬਥੇਰੇ ਜਾਂਦੇ ਆ, ਪਰ ਵੀਡੀਓ ਅਸੀਂ ਬਾਹਲੀਆਂ ਨਹੀਂ ਪਾਉਂਦੇ ਹੁੰਦੇ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਤੇ ਖੁੱਲਾ ਚੈਲੰਜ ਕਰਕੇ ਵੀਡੀਓ ਪਾਉਂਦੇ ਆ। ਲੋ ਬਈ ਟਰੈਕਟਰ ਚਾਲੂ ਆ, ਦੇਖ ਸਕਦੇ ਹੋ ਤੁਸੀਂ, ਨਿਗਾਹ ਮਾਰ ਲਓ ਸਮਾਰ ਕੇ।
ਆ ਫੇਰ ਆ ਜੀ
ਰੂਟਰ ਪੰਪ ਜਾਂ ਰੂਟਰ ਪੰਪ 'ਚ, ਰੂਟਰ ਪੰਪ ਜਾਂ ਰੂਟਰ ਪੰਪ 'ਚ ਨਿਗਾਹ ਮਾਰ ਲਿਓ। ਲੀਵਰ ਦੋਵੇਂ ਥੱਲੇ ਆ, ਐ ਮਾਰਦੇ ਹੁੰਦੇ ਖੁੱਲਾ ਚੈਲੰਜ, ਛਾਲ ਨਹੀਂ ਮਾਰਦੇ ਅਸੀਂ, ਖੁੱਲਾ ਜਮਾ ਖੁੱਲਾ ਚੈਲੰਜ ਆ।
ਇਹ ਆਪਾਂ
ਠੀਕ ਹੈ,
ਆਪਣੇ ਹੋਇਆ ਖਰਾਬ ਆ।
ਲੈ ਹੁਣ ਦਿਖਾ ਦੇ।
ਛਾਲ ਮਾਰਾਂ ਓਏ, ਮਾਰ। ਆਏ ਨਹੀਂ ਮਾਰਦੇ ਅਸੀਂ ਛਾਲ। ਟੂ ਵੀਲ ਆ। ਉਹ ਟਾਇਰ ਤੁਸੀਂ ਦੇਖ ਸਕਦੇ ਹੋ, ਮੂਹਰੇ ਮੁੜਿਆ ਹੋਇਆ ਟਾਇਰ। ਉਹ ਟਾਇਰ ਦੇਖ ਲਓ, ਮਾਰ ਜ਼ੂਮ ਕਰ ਟਾਇਰ ਤੇ। ਉਹ ਮੂਹਰੋਂ ਦੇਖ ਸਕਦੇ ਹੋ ਟਾਇਰ। ਤੇ ਟਰੈਕਟਰ ਦੀ ਧੂਆਂ ਮਾਰਦਾ ਦਿਖਾ ਦਿਓ ਪੂਰਾ। ਲੈ ਸਿੱਧਾ ਕਰ ਦਿੰਦਾ ਮੈਂ, ਲੈ ਆ ਹੁਣ ਸਿੱਧਾ ਹੈਗਾ। ਲਓ ਵੀ ਦੇਖੋ, ਸਾਡੇ ਕੋਲ ਸਿੱਧੀ ਗੱਲ, ਸਾਡੇ ਕੋਲ ਫੋਰ ਵੀਲ ਨਹੀਂ ਹੈਗਾ, ਇਹ ਟੂ ਵੀਲ ਟਰੈਕਟਰ ਆ। ਤੁਹਾਡੇ ਸਾਹਮਣੇ ਆ ਟਰੈਕਟਰ ਦੀ ਪਰਫਾਰਮੈਂਸ ਦੇਖੋ, ਕੀ ਕਹਿੰਦੇ ਹੁੰਦੇ ਆ ਉਹ ਵੇਖ ਲੈ। ਆ ਲੀਵਰ ਦਿਖਾ ਦੇ, ਲੀਵਰ ਦਿਖਾ ਦੇ।
ਐ ਬਈ ਲੀਵਰ ਜਮਾ ਥੱਲੇ ਆ ਜਮਾ ਯਾਰ।
ਹੈਂ, ਲੀਵਰ ਦੇਖ ਲਓ, ਜਮਾ ਥੱਲੇ ਆ। ਤੇ ਗੱਲ ਅਸੀਂ ਮਿੱਤਰੋ ਉਹ ਕਰਾਂਗੇ ਜਿਹੜੀ ਪੁੱਗਦੀ ਹੋਵੇ। ਖੁੱਲਾ ਚੈਲੰਜ ਪਹਿਲਾਂ ਕੀਤਾ, ਖੁੱਲਾ ਚੈਲੰਜ ਹੁਣ ਕਰਾਂਗੇ। ਤੇਲ ਵੀ ਮਿਣ ਕੇ ਪਾਵਾਂਗੇ, ਇਹ ਨਹੀਂ ਹੈਗਾ ਵੀ ਤੇਲ ਖਾਈ ਜਾਵੇ ਤੇ ਸਲਿੱਪ ਮਾਰੀ ਜਾਵੇ। ਤੇਲ ਵੀ ਕਿੱਲੇ ਦਾ ਮਿਣ ਕੇ ਵੇਖਾਂ ਵੀ ਕਿੰਨਾ ਖਾਂਦਾ। ਹਲ ਵੀ ਇੱਕੋ ਜਿਹੇ ਪਾਵਾਂਗੇ ਤੇ ਪੈਂਤਰਾ ਵੀ ਇੱਕ ਥਾਂ ਦੇਖਾਂਗੇ। ਲੋ ਬਾਈ, ਮਿਸਤਰੀ ਆਪਣੇ ਨਾਲ ਖੜਾ ਬੂਟਾ ਸਿੰਘ, ਤੇ ਇੱਧਰ ਬਾਈ ਖੜਿਆ। ਬਾਈ ਕਿਹੜਾ ਪਿੰਡ ਆਪਣਾ?
ਸ਼ੇਖਪੁਰਾ ਪਿੰਡ ਆ ਬਾਈ, ਤਲਵੰਡੀ ਸਾਬੋ ਕੋਲੇ।
ਸ਼ੇਖਪੁਰਾ ਤਲਵੰਡੀ ਸਾਬੋ।
ਹਾਂਜੀ,
ਤੇ ਟਰੈਕਟਰ ਤੁਸੀਂ ਵੀ ਚਲਾਇਆ ਤੇ ਮੈਂ ਵੀ ਚਲਾਇਆ ਇੱਥੇ, ਕਿਵੇਂ ਲੱਗਿਆ?
ਟਰੈਕਟਰ ਠੀਕ ਹੈ ਜੀ ਜਮਾ ਓਕੇ।
ਪਹਿਲਾਂ ਤੂੰ ਆਂਦਾ ਕਿੰਨਾ ਮਾਰਦਾ ਜੀ?
ਪਹਿਲਾਂ ਧੂੰਆਂ ਬਹੁਤ ਮਾਰਦਾ ਸੀ, ਧੂੰਆਂ ਧੂੰਆਂ ਜਮਾਂ ਛੱਡ ਗਿਆ ਹੁਣ ਟਰੈਕਟਰ ਜੀ ਜਮਾਂ ਜੀ।
ਬਹੁਤ ਮਾਰਦੇ, ਧੂੰਆਂ ਛੱਡ ਕੇ ਜਮਾ। ਮਨ ਸੰਤੁਸ਼ਟ ਅਸਲ ਧੂਏ ਤੋਂ ਹੋਇਆ।
ਹਾਂਜੀ ਹਾਂ, ਜਮਾਂ।
ਤੇ ਬਾਕੀ ਖਿਚਾਈ ਤੁਸੀਂ ਤੁਸੀਂ ਵਾਹ ਕੇ ਦੇਖਿਆ, ਮੈਂ ਵੀ ਵਾਹ ਕੇ ਦੇਖਿਆ।
ਖਿਚਾਈ ਵਧੀਆ, ਪਹਿਲਾਂ ਜਿਹੜਾ ਤੀਜੇ ਵੀ ਖੇਦਾ ਸੀ, ਹੁਣ ਪਹਿਲੇ ਖੇਦਾ ਉਵੇਂ ਜੀ।
ਅੱਛਾ, ਪਹਿਲੇ ਜਿੰਨਾ ਤੀਜੇ ਵੀ ਚਿਰ ਮੰਨ ਕੇ ਚੱਲ ਬਾਹਲਾ ਦਬਦਾ ਸੀਗਾ ਪਹਿਲਾਂ, ਉਹਨਾਂ ਹੁਣ ਪਹਿਲੇ ਚ ਖਿੱਚਦਾ।
ਹਾਂ ਹਾਂ, ਪਹਿਲਾਂ ਜ਼ਿਆਦਾ ਦੱਬਦਾ ਸੀ, ਉਹਨਾਂ ਪਹਿਲੇ ਹੀ ਖੇਦਾ ਜੀ।
ਤੀਜੇ ਬੀਜ ਤਾਂ ਹੁਣ ਉਹੀ ਤਰ੍ਹਾਂ ਫਿਰਦਾ।
ਹਾਂ, ਊਂ ਹੀ ਤੁਰਿਆ ਫਿਰਦਾ ਜੀ।
ਉਹ ਵਾਹ ਕੇ ਦਿਖਾਇਆ ਆਪਾਂ।
ਉਹ ਦੇਖਿਆ ਜੀ।
ਬਾਕੀ ਪੰਪ ਕਿਹੜਾ ਇਹਦੇ?
ਰੂਟਰ ਪੰਪ ਆ ਜੀ।
ਇਹ ਮਿਸਤਰੀ ਨੇ ਲਾਇਆ ਤਾਂ ਨਹੀਂ ਲਾਇਆ?
ਨਹੀਂ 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 ਲਾਇਆ ਜੀ, ਨਹੀਂ ਉਹੀ ਪੰਪ ਆ ਜੀ।
ਨਹੀਂ ਉਹੀ ਆ। ਤੇ ਮਿਸਤਰੀ ਜੀ, ਰੂਟਰ ਪੰਪ ਸਹੀ ਚੱਲੂਗਾ ਜਮਾ?
ਹਾਂ, ਬਹੁਤ ਵਧੀਆ ਚੱਲੂਗਾ।
ਇਹ ਐ ਨਹੀਂ ਵੀ ਲਾ ਕੇ ਛੱਡ ਦੋਗੇ?
ਨਹੀਂ, ਲੋਕ ਬਸ ਥੋੜਾ ਅਣਜਾਣਪੁਣੇ ਚ ਲਾ ਕੇ ਰੱਖ ਦਿੰਦੇ ਆ। ਪੰਪ ਬਹੁਤ ਵਧੀਆ ਹੈ।
ਅੱਛਾ
ਹਾਂ, ਇਹਦਾ ਡੀਜ਼ਲ ਖਰਚਾ ਵੀ ਘੱਟ ਹੈਗਾ, ਇੰਜਨ ਦੀ ਲਾਈਫ ਇਹਦੇ ਨਾਲ ਵੱਧਦੀ ਹੈਗੀ।
ਅੱਛਾ, ਤੇ ਮਨ ਸੰਤੁਸ਼ਟ ਹੈ ਜਮਾ?
ਹਾਂ, ਵਧੀਆ ਪੰਪ ਹੈਗਾ।
ਜਮਾਂ ਹੀ ਜਮਾਂ ਓਕੇ।
ਤੇ ਬਾਈ ਹੁਣ ਦੂਜਾ ਆਪਾਂ ਦੂਜੇ ਦੀ ਮੰਨ ਕੇ ਚੱਲੋ ਉਹ ਲੈਨੇ ਆ ਟਰਾਈ, ਤੇ ਉਹ ਵੀ ਦੇਖਿਓ ਵੀਡੀਓ। ਫੋਰ ਬਾਈ ਫੋਰ ਦੇ ਲੈਣ ਲੱਗੇ ਆ ਟਰਾਈ, ਕੀ ਕਹਿੰਦਾ ਦੇਖੀ ਚੱਲੋ ਕਿਹੜਾ ਸਦੀਕ ਦੀ ਆਸ ਆ। ਲਓ ਬਾਈ, ਲੀਵਰ ਦੋਵੇਂ ਥੱਲੇ ਆ। ਆ ਮੂਹਰਲਾ ਟਾਇਰ ਦੇਖ ਮਾੜਾ ਘਰ ਕੋਲੇ ਮੁੰਡਿਆ। ਆ ਪੜਦਾ ਦੇਖੋ ਮਿੱਟੀ ਬਾਈ, ਲੀਵਰ ਦੋਵੇਂ ਥੱਲੇ ਆ, ਪਹਿਲੇ ਹਾਈ ਜਾ।
ਪਹਿਲੇ ਹਾਈ ਚ ਟਰੈਕਟਰ ਆਇਆ ਅੰਬਰਸਰੀਆਂ ਦਾ, ਅੰਬਰਸਰੀਆਂ ਭਰਾਵਾਂ ਦਾ ਟਰੈਕਟਰ ਆਇਆ ਮੱਝ ਵਾਲਿਆਂ ਦਾ, ਠੀਕ ਹੈ ਮਿਸਤਰੀ ਜੀ?
ਹਾਂਜੀ।
ਤੇ ਜਿਸੇ ਵੀ ਮੇਰੇ ਵੀਰ ਭਾਈ ਨੇ ਟਰੈਕਟਰ ਕਰਾਉਣਾ ਹੋਵੇ John Deere Holland, ਠੀਕ ਹੈ ਨਾ, ਤੇ ਮਿਸਤਰੀ ਬੂਟਾ ਸਿੰਘ ਨਾਲ ਕਨੈਕਟ ਕਰ ਸਕਦਾ। ਨੰਬਰ ਬੋਲ ਦਿਓ ਤੁਹਾਡਾ ਜੀ।
ਚੁਰਾਨਵੇਂ ਇੱਕ ਸੱਤਰ ਬਾਹਠ ਦੋ ਸਤਾਸੀ।
ਚੁਰਾਨਵੇਂ ਇੱਕ ਸੱਤਰ ਬਾਹਠ ਦੋ ਸੌ ਸਤਾਸੀ ਨੰਬਰ ਆ ਬਾਈ ਜੀ।
ਸੱਤਰ ਬਾਹਠ ਦੋ ਸਤਾਸੀ।
ਕਿਸੇ ਵੀ ਮੇਰੇ ਭਰਾ ਨੇ ਟਰੈਕਟਰ ਮੋਡੀਫਾਈ ਕਰਾਉਣਾ, ਕੋਈ ਵੀ ਗੱਲ ਮੰਨ ਕੇ ਕੋਈ ਕਿਸੇ ਵੀ ਪ੍ਰਕਾਰ ਦੀ ਕੋਈ ਸਲਾਹ ਮਸ਼ਵਰਾ ਲੈਣਾ, ਫੇਰ ਵੀ ਯਾਰ ਫੋਨ ਕਰ ਸਕਦੇ ਆ।
ਹਾਂਜੀ ਹਾਂਜੀ
ਇਹ ਨਹੀਂ ਵੀ ਤੁਹਾਡਾ ਅਸੀਂ ਫੋਨ ਨਹੀਂ ਚੱਕਾਂਗੇ।
ਹਾਂਜੀ।
ਤੇ ਟਰੈਕਟਰ ਜੇ ਕਿਸੇ ਭਰਾ ਨੇ ਕਰਾਉਣਾ ਹੋਵੇ ਤੇ ਇਹ ਨੰਬਰ ਤੇ ਕਨੈਕਟ ਕਰ ਸਕਦੇ ਆ। ਹਰ ਇੱਕ ਟਰੈਕਟਰ ਮੋਡੀਫਿਕੇਸ਼ਨ ਕਰਿਆ ਜਾਂਦਾ ਹੈਗਾ ਇੱਥੇ। ਤੇ ਬਾਕੀ ਬਾਈ ਜੀ ਕੋਈ ਹੋਰ ਇੰਜਨ ਕਰਾਉਣਾ, ਕੋਈ ਹੋਰ ਕਰਾਉਣਾ, ਆਲ ਓਵਰ ਕੰਮ ਕੀਤਾ ਜਾਂਦਾ, ਇਹ ਨਹੀਂ ਹੈਗਾ। ਤੇ ਬਾਕੀ ਤੁਸੀਂ ਟਰੈਕਟਰ ਵੇਖ ਹੀ ਰਹੇ ਇੱਥੇ ਚੱਲਦੇ ਬਾਈ ਜੀ, ਪਹਿਲੇ ਹਾਈ 'ਚ ਵੀ ਚੱਲ ਗਿਆ, ਦੂਜੀ ਵੀ 'ਚ ਵੀ ਚੱਲ ਗਿਆ। ਛੋਟਾ ਗੇਅਰ ਲਾ ਕੇ ਹੋਰ ਹਲ ਪਾ ਲਓ, ਹੋਰ ਵੀ ਤੁਰੇ ਫਿਰੋ, ਚਲੋ ਕੋਈ ਗੱਲ ਨਹੀਂ ਯਾਰ। ਵੱਡੀ ਗੱਲ ਤਾਂ ਇਹ ਹੁੰਦੀ ਵੀ ਟਰੈਕਟਰ ਗਰਮ ਨਾ ਹੋਵੇ ਤੇ ਟਰੈਕਟਰ ਸਮੋਕਿੰਗ ਨਾ ਕਰੇ, ਸਭ ਤੋਂ ਵੱਡੀ ਗੱਲ ਇਹ ਹੁੰਦੀ ਆ।
ਹੂੰ।
ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।